ਸਤਿ ਸ਼੍ਰੀ ਅਕਾਲ, ਮੈਂ ਸਰਬਜੀਤ ਕੌਰ, ਪੰਜਾਬੀ ਕਿਚਨ ਜ਼ੀਰੋ ਪੰਜ ਸੌ ਵਾਲੇ। ਸੋ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੋ ਤੁਸੀਂ ਮੇਰੀ ਵੀਡੀਓ ਦੇਖਦੇ ਹੋ। ਤਾਂ ਅੱਜ ਮੈਂ ਬਣਾਉਣ ਲੱਗੀ ਹਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ, ਅਲੱਗ ਤਰੀਕੇ ਦੇ ਨਾਲ ਕੱਦੂ ਦੇ ਕੋਫਤਿਆਂ ਦੀ ਸਬਜ਼ੀ। ਸੋ ਉਹਦੇ ਵਾਸਤੇ ਮੈਂ ਲਏ ਹੋਏ ਆ ਦੋ ਪਿਆਜ਼ ਮੋਟੇ ਕੱਟ ਕੇ ਲਏ ਹੋਏ ਆ, ਦੋ ਟਮਾਟਰ ਹੈ, ਲਸਣ ਹੈ ਥੋੜਾ ਜਿਹਾ, ਅਦਰਕ ਹੈ ਤੇ ਦੋ ਪਿਆਜ਼ ਮੈਂ ਬਰੀਕ ਕੱਟ ਕੇ ਲਏ ਹੋਏ ਆ। ਆ ਲੌਕੀ ਆ, ਇਹਨੂੰ ਆਪਾਂ ਕੱਦੂਕਸ ਕਰਕੇ ਲਵਾਂਗੇ। ਤੇ ਹੁਣ ਆਪਾਂ ਕੜਾਈ ਰੱਖਨੇ ਆ, ਕੜਾਈ ਦੇ ਵਿੱਚ ਆਪਾਂ ਇਹਨਾਂ ਨੂੰ, ਹੁਣ ਆਪਾਂ ਕੜਾਈ ਲੈ ਲਈ ਹੋਈ ਆ, ਗੈਸ ਦੀ ਫਲੇਮ ਆਪਾਂ ਔਨ ਕਰਤੀ ਆ। ਹੁਣ ਆਪਾਂ ਇਹ 'ਚ ਥੋੜਾ ਜਿਹਾ ਪਾਵਾਂਗੇ ਤੇਲ। ਤੇਲ ਮੈਂ ਇਹ 'ਚ ਸਰੋਂ ਦਾ ਹੀ ਪਾਉਂਗੀ, ਬਿਲਕੁਲ ਥੋੜਾ ਜਿਹਾ। ਤੇਲ ਜਿਹੜਾ ਗਰਮ ਹੋ ਚੁੱਕਿਆ ਹੈ, ਇਹਦੇ ਵਿੱਚ ਮੈਂ ਪਾਉਂਗੀ ਪਹਿਲਾਂ ਪਿਆਜ਼, ਲਸਣ, ਟਮਾਟਰ ਤੇ ਚਾਰ ਮੈਂ ਹਰੀਆਂ ਮਿਰਚਾਂ ਲਈਆਂ ਨੇ, ਉਹ ਮੈਂ ਦੱਸਣਾ ਭੁੱਲ ਗਈ ਸੀਗੀ। ਚਾਰ ਹਰੀਆਂ ਮਿਰਚਾਂ, ਅਦਰਕ ਵੀ ਨਾਲ ਹੀ ਮੈਂ ਪਾ ਦੇਣਾ ਇਹਦੇ 'ਚ। ਤੇ ਦਸ ਕੁ ਮੈਂ ਕਾਜੂ ਦੇ ਪੀਸ ਲਏ ਹੋਏ ਨੇ, ਇਹ ਤਾਂ ਪਾ ਦਾਂਗੇ ਵਿੱਚ। ਹੁਣ ਆਪਾਂ ਇਹਨੂੰ ਥੋੜੀ ਦੇਰ ਢੱਕ ਕੇ ਪਕਾਵਾਂਗੇ। ਹੁਣ ਆਪਣੇ ਦੇਖੋ ਇਹ ਜਿਹੜਾ ਆਪਾਂ ਪਾਇਆ ਸੀਗਾ ਇਹਦੇ ਵਿੱਚ ਸਮਾਨ ਸਾਰਾ ਬਣ ਕੇ ਤਿਆਰ ਹੋ ਗਿਆ। ਇਹਨੂੰ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਆਫ ਤੇ ਇਹਨੂੰ ਠੰਡਾ ਹੋਣ ਦੇਵਾਂਗੇ ਥੋੜਾ ਜਿਹਾ। ਉਨੀ ਦੇਰ ਆਪਾਂ ਜਿਹੜਾ ਕੱਦੂ ਸੀਗਾ ਉਹ ਆਪਾਂ ਕਰ ਲੈਨੇ ਕੱਦੂਕਸ। ਹੁਣ ਆਪਾਂ ਜਿਹੜਾ ਕੱਦੂ ਸੀਗਾ ਉਹਨੂੰ ਕੱਦੂਕਸ ਕਰ ਲਿਆ ਹੋਇਆ ਵਾ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾ ਦਾਂਗੇ ਨਮਕ, ਇਹਨੂੰ ਥੋੜਾ ਜਿਹਾ ਕਰ ਦਾਂਗੇ ਮਿਕਸ ਤਾਂ ਕਿ ਇਹਦਾ ਜਿਹੜਾ ਕੱਦੂ ਵਿੱਚ ਐਕਸਟਰਾ ਪਾਣੀ ਹੁੰਦਾ ਏ ਉਹ ਨਿਕਲ ਜਾਏਗਾ। ਪਰ ਪਾਣੀ ਅਸੀਂ ਸੁੱਟਣਾ ਨਹੀਂ, ਇਹਨੂੰ ਬਾਅਦ 'ਚ ਯੂਜ਼ ਕਰਾਂਗੇ। ਤੇ ਆਪਾਂ ਇਹਨੂੰ ਕਰਤਾ ਮਿਕਸ, ਹੁਣ ਥੋੜੀ ਦੇਰ ਤੱਕ ਇਹਨੂੰ ਰਹਿ। ਹੁਣ ਜਿਹੜਾ ਆਪਾਂ ਪਿਆਜ਼ਾਂ ਦਾ ਤਿਆਰ ਕੀਤਾ ਹੋਇਆ ਇਹਦਾ ਪਿਊਰੀ ਬਣਾਉਣ ਵਾਸਤੇ, ਇਹ ਆਪਾਂ ਪਾਵਾਂਗੇ ਮਿਕਸੀ ਦੇ ਜਾਰ ਵਿੱਚ, ਫਿਰ ਇਹਨੂੰ ਆਪਾਂ ਕਰਾਂਗੇ ਗ੍ਰਾਈਂਡ। ਮੈਂ ਹੁਣ ਇਹਨੂੰ ਕਰਦੀ ਹਾਂ ਗ੍ਰਾਈਂਡ।
ਹੁਣ ਮੈਂ ਡੂੰਘੇ 'ਚ ਪੌਣੀ ਰੱਖ ਲਈ ਹੋਈ ਆ, ਆਪਾਂ ਇਹਦੇ 'ਚ ਆ ਸਾਰਾ ਕੱਦੂ ਪਾ ਦਾਂਗੇ। ਇਹਦਾ ਪਾਣੀ ਸਾਰਾ ਨਿਚੋੜ ਦੇਣਾ ਆਪਾਂ ਇਸ ਤਰ੍ਹਾਂ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਇੱਕ ਕੱਪ ਬੇਸਣ, ਮੈਂ ਪਹਿਲਾਂ ਤੋਂ ਹੀ ਛਾਣ ਕੇ ਰੱਖਿਆ ਹੋਇਆ। ਤੇ ਹੋਰ ਆਪਾਂ ਥੋੜੇ ਜਿਹੇ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਹਾਫ ਟੀਸਪੂਨ ਲਾਲ ਮਿਰਚ, ਹਾਫ ਟੀਸਪੂਨ ਨਮਕ, ਹਾਫ ਟੀਸਪੂਨ ਹਲਦੀ। ਬਸ ਹੋਰ ਨਹੀਂ ਮਸਾਲੇ ਹੀ ਇਹ 'ਚ ਐਡ ਕਰਨੇ। ਬਸ ਇਹਨੂੰ ਹੁਣ ਕਰਾਂਗੇ ਮਿਕਸ। ਹੁਣ ਮੈਂ ਗੈਸ ਤੇ ਕੜਾਈ ਰੱਖਤੀ ਹੋਈ ਆ, ਇਹ 'ਚ ਤੇਲ ਹੋ ਰਿਹਾ ਗਰਮ। ਤੇ ਹੁਣ ਆਪਾਂ ਇਹ ਕਰਦੇ ਇਹਦੇ ਛੋਟੇ ਛੋਟੇ ਬੋਲ ਬਣਾਉਨੇ ਆ, ਜਿਹੜਾ ਆਪਾਂ ਬੇਸਣ ਤੇ ਕੱਦੂ ਦਾ ਘੋਲ ਬਣਾ ਕੇ ਰੱਖਿਆ। ਹੁਣ ਤੇਲ ਵੇਖੋ ਪੂਰਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਏਦਾਂ ਗੋਲੇ ਬਣਾ ਕੇ, ਇਹਦੇ ਬਾਉਲ ਬਣਾ ਕੇ ਛੋਟੇ ਛੋਟੇ, ਤੇ ਆਪਾਂ ਉਹ ਤੇਲ 'ਚ ਪਾਵਾਂਗੇ। ਹੁਣ ਦੇਖੋ ਜਿਹੜੇ ਆਪਾਂ ਕੋਫਤੇ ਬਣਾਏ ਸੀਗੇ ਉਹ ਆਪਣੇ ਹੋ ਗਏ ਨੇ ਬਣ ਕੇ ਤਿਆਰ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢਾਂਗੇ। ਉਸ ਤੋਂ ਬਾਅਦ ਜਿਹੜਾ ਤੜਕਾ ਇਹਨੂੰ ਕਿਸ ਤਰ੍ਹਾਂ ਲਗਾਉਣਾ ਉਹ ਆਪਾਂ ਬਾਅਦ 'ਚ ਲਗਾਉਂਦੇ ਹਾਂ। ਹੁਣ ਮੈਂ ਕੜਾਹੀ ਲੈ ਲਈ ਹੋਈ ਆ, ਇਹਦੇ ਵਿੱਚ ਆਪਾਂ ਹੁਣ ਉਹੀ ਤੇਲ ਪਾਵਾਂਗੇ ਜਿਹੜਾ ਕੋਫਤਿਆਂ ਨਾਲੋਂ ਬਚਿਆ ਹੈ, ਉਹੀ ਤੇਲ ਪਾਵਾਂਗੇ ਇਹ 'ਚ ਦੋ ਚਮਚੇ। ਹੁਣ ਇਹ 'ਚ ਪਾਵਾਂਗੇ ਥੋੜੇ ਜਿਹੇ ਖੜੇ ਮਸਾਲੇ, ਦੋ ਤੇਜ ਪੱਤਾ, ਇਲਾਚੀ, ਕਾਲੀ ਮਿਰਚ, ਧਨੀਏ ਨੂੰ ਆਪਾਂ ਮਸਲ ਕੇ ਪਾਵਾਂਗੇ ਥੋੜਾ ਜਿਹਾ, ਥੋੜਾ ਜਿਹਾ ਪਾਵਾਂਗੇ ਜੀਰਾ। ਹੁਣ ਮੈਂ ਇਹ 'ਚ ਪਾਉਂਗੀ ਜਿਹੜਾ ਆਪਣਾ ਕੱਟਿਆ ਹੋਇਆ ਪਿਆਜ਼ ਬਰੀਕ ਕਰਕੇ ਰੱਖਿਆ ਸੀਗਾ, ਉਹ ਪਾ ਦਾਂਗੇ ਇਹਦੇ ਵਿੱਚ।
ਹੁਣ ਆਪਣਾ ਪਿਆਜ਼ ਜਿਹੜਾ ਸੀਗਾ ਗੋਲਡਨ ਬਰਾਊਨ ਹੋ ਚੁੱਕਾ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਹਾਫ ਟੀਸਪੂਨ ਦੇਗੀ ਮਿਰਚ, ਹਾਫ ਟੀਸਪੂਨ ਲਾਲ ਮਿਰਚ, ਹਾਫ ਟੀਸਪੂਨ ਹਲਦੀ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਕਿੰਨਾ ਵਧੀਆ ਦੇਖੋ ਆਪਣਾ ਕਲਰ ਕਿੰਨਾ ਵਧੀਆ ਇਹਦਾ ਬਣ ਰਿਹਾ ਵਾ। ਸੋ ਸਬਜ਼ੀ ਬਹੁਤ ਹੀ ਵਧੀਆ ਬਣੂਗੀ। ਹੁਣ ਜਿਹੜਾ ਮੈਂ ਗ੍ਰਾਈਂਡ ਕਰਕੇ ਰੱਖਿਆ ਸੀਗਾ, ਆਪਣਾ ਪਿਊਰੀ ਬਣਾ ਕੇ ਰੱਖੀ ਆ ਟਮਾਟਰ ਪਿਆਜ਼ ਦੀ, ਸਾਰਾ ਕੁਝ ਕਾਜੂ ਵਿੱਚ ਪਾਏ ਸੀ, ਉਹ ਆਪਾਂ ਇਹਦੇ 'ਚ ਪਾਵਾਂਗੇ। ਹੁਣ ਇਹਦੇ ਵਿੱਚ ਐਡ ਕਰਾਂਗੇ ਆਪਾਂ ਥੋੜੀ ਜਿਹੀ ਘਰ ਦੀ ਮਲਾਈ। ਤੁਸੀਂ ਕਰੀਮ ਹੈ ਤੁਹਾਡੇ ਕੋਲ ਕਰੀਮ ਵੀ ਪਾ ਸਕਦੇ ਹੋ, ਤੇ ਦੁੱਧ ਦੀ ਮਲਾਈ ਤੇ ਹਰ ਇੱਕ ਘਰ ਦੇ ਵਿੱਚ ਹੁੰਦੀ ਆ, ਤੇ ਦੁੱਧ ਦੀ ਮਲਾਈ ਪਾਈ ਇਸ ਤਰ੍ਹਾਂ। ਸੋ ਆਪਾਂ ਹੁਣ ਇਹਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਤੇਲ ਛੱਡ ਦੇਗਾ। ਹੁਣ ਗ੍ਰੇਵੀ ਦੇਖੋ ਬਣ ਕੇ ਹੋ ਰਹੀ ਹੈ ਤਿਆਰ, ਬਹੁਤ ਹੀ ਵਧੀਆ ਇਹਦਾ ਕਲਰ ਬਣੂਗਾ। ਸੋ ਇਹਨੂੰ ਜਦੋਂ ਤੱਕ ਇਹਨੇ ਤੇਲ ਛੱਡਣਾ ਹੈ, ਥੋੜ੍ਹਾ ਜਿਹਾ ਮੈਂ ਵਿੱਚ ਪਾਣੀ ਪਾਇਆ ਸੀ, ਜਦੋਂ ਤੱਕ ਇਹਨੇ ਤੇਲ ਛੱਡਣਾ ਉਦੋਂ ਤੱਕ ਇਹਨੂੰ ਭੁੰਨਾਂਗੇ। ਹੁਣ ਵੇਖੋ ਇਹਨੇ ਤੇਲ ਛੱਡਤਾ ਹੋਇਆ, ਮਸਾਲਾ ਜਿਹੜਾ ਭੁੱਜ ਰਿਹਾ ਪੂਰਾ ਵਧੀਆ ਬਣ ਗਿਆ ਮਸਾਲਾ, ਤੇਲ ਛੱਡਤਾ ਹੋਇਆ ਇਹਨੇ। ਹੁਣ ਹੁਣ ਆਪਾਂ ਇਹ 'ਚ ਪਾਣੀ, ਹੁਣ ਮੈਂ ਇਹਦੇ 'ਚ ਪਾਣੀ ਪਾਉਂਗੀ। ਇਹ ਜਿਹੜਾ ਪਾਣੀ ਉਹੀ ਹੈ ਜਿਹ 'ਚ ਆਪਾਂ ਬੇਸਨ ਘੋਲਿਆ ਸੀਗਾ ਕੋਫਤਿਆਂ ਦਾ, ਉਹਦੇ ਵਿੱਚ ਹੀ ਮੈਂ ਇਹ ਪਾਣੀ ਪਾਇਆ ਹੋਇਆ, ਇਹ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਜਿਹੜੀ ਅਸੀਂ ਗ੍ਰੇਵੀ ਬਣਾਉਣੀ ਆ ਸਬਜ਼ੀ ਦੀ, ਉਹਨੂੰ ਅਸੀਂ ਇਸ ਤਰ੍ਹਾਂ ਘੱਟੋ ਘੱਟ ਪੰਜ ਸੱਤ ਮਿੰਟ ਢੱਕ ਕੇ ਪਕਾਵਾਂਗੇ। ਹੁਣ ਗ੍ਰੇਵੀ ਬਣ ਕੇ ਹੋ ਚੁੱਕੀ ਤਿਆਰ, ਇਸ ਤਰ੍ਹਾਂ ਦੀ ਬਣ ਚੁੱਕੀ ਹੈ। ਹੁਣ ਮੈਂ ਇਹਦੇ ਵਿੱਚ ਜਿਹੜੇ ਕੋਫਤੇ ਸੀਗੇ ਉਹ ਵਿੱਚ ਐਡ ਕਰੂੰਗੀ।
ਕੋਫ਼ਤੇ ਪਾ ਕੇ ਬਸ ਇਹਨੂੰ ਦੋ ਕੁ ਮਿੰਟ ਆਪਾਂ ਪਕਾਉਣਾ ਹੈ। ਸਬਜ਼ੀ ਆਪਣੀ ਹੁਣ ਹੋ ਗਈ ਹੈ ਬਣ ਕੇ ਤਿਆਰ। ਹੁਣ ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ, ਹਾਫ ਟੀ ਸਪੂਨ ਆਪਾਂ ਪਾਵਾਂਗੇ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਪਾਵਾਂਗੇ ਕਸੂਰੀ ਮੇਥੀ। ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਆਫ ਤੇ ਆਪਾਂ ਇਹਨੂੰ ਕਰਦੇ ਹਾਂ ਸਰਵ। ਹੁਣ ਜਿਹੜੀ ਆਪਣੀ ਸਬਜ਼ੀ ਹੈ ਡੋਂਗੇ ਵਿੱਚ ਜਾਣ ਨੂੰ ਹੋ ਗਈ ਤਿਆਰ। ਆਪਾਂ ਹੁਣ ਇਹਨੂੰ ਸਰਵ ਕਰਨੇ ਡੋਂਗੇ ਦੇ ਵਿੱਚ। ਸੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ ਤੇ ਬਹੁਤ ਹੀ ਟੇਸਟੀ ਬਣਦੀ ਹੈ ਸਬਜ਼ੀ। ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਆਪਾਂ ਝਟਪਟ ਹੀ ਇਹ ਸਬਜ਼ੀ ਬਣਾ ਸਕਦੇ ਹਾਂ। ਤੇ ਤੁਸੀਂ ਵੀ ਇੱਕ ਵਾਰ ਬੜੀ ਜ਼ਰੂਰ ਬਣਾਇਓ, ਬਣਾ ਕੇ ਖਾ ਕੇ ਵੇਖਿਓ, ਬਹੁਤ ਹੀ ਟੇਸਟੀ ਬਣੂਗੀ। ਤੇ ਆਪਾਂ ਵੈਸੇ ਤਾਂ ਬਣਾ ਹੀ ਲੈਂਦੇ ਹਾਂ, ਕੱਦੂ ਦੇ ਕੋਫ਼ਤੇ ਤਾਂ ਬਣਾਉਂਦੇ ਹੀ ਆ, ਬਸ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਇੱਕ ਵਾਰ ਤੇ ਕਮੈਂਟਸ 'ਚ ਮੈਨੂੰ ਜ਼ਰੂਰ ਦੱਸਿਓ ਤੁਸੀਂ ਕਿਸ ਤਰ੍ਹਾਂ ਦੀ ਬਣਾਈ, ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ। ਸੋ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਿਓ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ।